ਇਹ ਸਾਡੀਆਂ ਰੋਜ਼ ਹੁੰਦੀਆਂ ਰਹਿੰਦੀਆਂ। ਹੁਣ ਤੁਸੀਂ ਕੰਗ ਸਾਹਿਬ ਦੇ ਵਿਚਾਰ ਸੁਣਨੇ ਆ, lalit mohan pathak ਜੀ ਦੇ ਵਿਚਾਰ ਸੁਣਨੇ ਆ, ਤਾਂ ਮੈਂ ਸਮਝਦਾ ਆ ਬਈ ਮੈਂ ਆਪਣੀ ਬਾਣੀ ਨੂੰ ਇੱਥੇ ਹੀ ਵਿਰਾਮ ਦੇਵਾਂ, ਦੋ ਨਾਅਰੇ ਲਾਵਾਂਗਾ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਸਰਦਾਰ ਬਲਵਿੰਦਰ ਸਿੰਘ ਜੀ ਕੰਗ, ਸਰਦਾਰ ਮਲਵਿੰਦਰ ਸਿੰਘ ਜੀ ਕੰਗ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਹਲਕੇ ਦੇ ਹਲਕਾ ਇੰਚਾਰਜ ਹਰਮਨ ਪਿਆਰੇ ਨੇਤਾ lalit mohan ji pathak, ਮੇਰੀ ਮੁਰਾਦ ਬੱਲੂ ਜੀ ਆਉਣ ਤੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਕੁਰਸੀਆਂ ਦੇ ਇੱਧਰ ਬੈਠਣ ਦੀ ਕਿਰਪਾਲਤਾ ਕਰਿਓ ਜੀ। ਪਿੰਡ ਜਾਡਲਾ ਤੋਂ ਸਾਰੇ ਹੀ ਪਤਵੰਤੇ ਸੱਜਣ, ਵਨੀਤ ਜਾਡਲਾ ਜੀ, ਮਨਦੀਪ ਅਟਵਾਲ ਜੀ, ਰਿਚੀ ਜੀ, ਹੋਰ ਸਾਰੇ ਹੀ ਦਰਜਾ ਬਦਰਜਾ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਔਰ ਸਾਡੇ ਇਸ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਮਲਵਿੰਦਰ ਸਿੰਘ ਕੰਗ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਮਾਫੀ ਵੀ ਮੰਗਦਾ ਕਿ ਤੁਸੀਂ ਕਾਫੀ ਦੇਰ ਤੋਂ ਇੱਥੇ ਗਰਮੀ 'ਚ ਬੈਠੇ ਆ। ਚਲੋ ਇਲੈਕਸ਼ਨ ਆ, ਸਾਰਿਆਂ ਨੂੰ ਪਤਾ ਹੈ ਕਿ ਇਲੈਕਸ਼ਨ ਚੱਲਦੇ ਆਉਂਦੇ ਆ ਕਾਫੀ ਦੇਰ ਹੋ ਜਾਂਦੀ ਆ। ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦਾ ਔਰ ਦੋ ਬੇਨਤੀਆਂ ਜ਼ਰੂਰ ਕਰੂੰਗਾ। 2 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ। 2 ਸਾਲਾਂ ਦੇ ਵਿੱਚ ਸਾਡੇ ਵੱਲੋਂ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਗਿਆ ਇਲਾਕੇ ਦੇ ਵਿੱਚ ਜਿਹੜਾ ਕਿ ਕਿਸੇ ਨੂੰ ਪਰੇਸ਼ਾਨੀ ਹੋਈ ਹੋਵੇ ਜਾਂ ਕਿਸੇ ਦੇ ਕੋਈ ਨਜਾਇਜ਼ ਪਰਚਾ ਹੋਇਆ ਹੋਵੇ ਜਾਂ ਕਿਸੇ ਨੂੰ ਨਜਾਇਜ਼ ਪੁਲਿਸ ਨੇ ਤੰਗ ਕੀਤਾ ਹੋਵੇ ਜਾਂ ਕਿਸੇ ਮਹਿਕਮੇ ਨੇ। ਸਾਡੀ ਸੋਚ ਇਹ ਰਹੀ ਆ ਕਿ ਆਪਾਂ ਹਮੇਸ਼ਾ ਹੀ ਉਹ ਕੰਮ ਕੀਤੇ ਆ ਕਿ ਜਿਹੜੇ ਲੋਕ ਭਲਾਈ ਦੇ ਹੋਣ, ਲੋਕਾਂ ਦੇ ਹਿੱਤਾਂ ਦੇ ਕੰਮ ਹੋਣ। ਮੈਂ 2 ਸਾਲਾਂ ਦੇ ਜੇ ਕੰਮ ਗਿਣਾਵਾਂ, ਕਦੇ ਵੀ ਮੇਰੇ ਦਫ਼ਤਰ 'ਚ ਜਦੋਂ ਵੀ ਕੋਈ ਆਇਆ, ਮੈਂ ਕਦੀ ਕਿਸੇ ਨੂੰ ਇਹ ਨਹੀਂ ਪੁੱਛਿਆ ਵੀ ਭਾਈ ਤੂੰ ਕਿਹੜੀ ਪਾਰਟੀ ਦਾ ਆ। ਮੇਰੀ ਸੋਚ ਰਹੀ ਹੈ ਕਿ ਅਗਰ ਮੈਂ ਕਿਸੇ ਦੇ ਕੰਮ ਆ ਸਕਾਂ, ਮੇਰੇ ਟੈਲੀਫੋਨ ਨਾਲ ਕਿਸੇ ਦਾ ਕੰਮ ਬਣਦਾ ਤਾਂ ਜ਼ਰੂਰ ਬਣਨਾ ਚਾਹੀਦਾ ਔਰ ਮੈਂ ਹੱਲ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਜੇ ਪੰਜਾਬ ਸਰਕਾਰ ਦੀਆਂ ਕੰਮਾਂ ਦੀਆਂ ਗੱਲਾਂ ਕਰੀਏ, ਪਿੰਡਾਂ ਦੀਆਂ ਮੋਟਰਾਂ ਜਿਹੜੀਆਂ ਕਿ ਬਿਜਲੀ, ਅਸੀਂ ਅਖਬਾਰਾਂ 'ਚ ਪੜ੍ਹੀਦਾ ਸੀ ਕਿ 50 ਦਿਨ ਦੀ ਬਿਜਲੀ ਰਹਿ ਗਈ, 40 ਦਿਨ ਦੀ ਬਿਜਲੀ ਰਹਿ ਗਈ। ਅੱਜ ਦੇਖ ਲਓ ਕਿ 2 ਸਾਲਾਂ 'ਚ ਕਦੀ ਅਖਬਾਰ 'ਚ ਇਹ ਨਹੀਂ ਪੜ੍ਹਨ ਨੂੰ ਮਿਲਿਆ ਹੋਊਗਾ ਕਿ ਲਾਈਟ ਘੱਟ ਆ। ਤੁਹਾਡੇ ਕਿਸਾਨਾਂ, ਅਸੀਂ ਹੁਣੇ ਹੀ ਆ ਰਹੇ ਸੀਗੇ ਤਾਂ ਦੇਖਿਆ ਕਿ ਮੋਟਰਾਂ ਚੱਲ ਰਹੀਆਂ ਔਰ ਲੋਕਾਂ ਨੇ, ਜ਼ਿਮੀਂਦਾਰਾਂ ਨੇ ਆਪਣੇ ਖੇਤਾਂ ਨੂੰ ਪਾਣੀ ਛੱਡਿਆ ਆ, ਨਹੀਂ ਤਾਂ ਇਹਨਾਂ ਦਿਨਾਂ ਦੇ ਵਿੱਚ ਧੂੜ ਉੱਡਦੀ ਹੁੰਦੀ ਸੀ। ਮੇਰਾ ਕਹਿਣ ਦਾ ਮਤਲਬ ਇਹ ਆ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜਾ ਕਿ ਕਿਸਾਨਾਂ ਦਾ ਹਿਤੈਸ਼ੀ ਆ, ਪੂਰੀ ਲਾਈਟ ਦਿੱਤੀ ਔਰ ਤੁਹਾਡਾ ਲੱਖਾਂ ਕਰੋੜਾਂ ਦਾ ਡੀਜ਼ਲ ਬਚਾ ਕੇ ਦਿੱਤਾ ਤਾਂ ਕਿ ਤੁਸੀਂ ਆਪਣਾ ਗੁਜ਼ਾਰਾ ਕਰ ਸਕੋ। ਅਗਰ ਘਰਾਂ ਦੀ ਬਿਜਲੀ ਦੀ ਗੱਲ ਕਰੀਏ, 90% ਬਿਜਲੀ ਮਾਫ ਕੀਤੀ ਆ। ਔਰ ਮੇਰਾ ਖਿਆਲ ਕਿ ਜਿੰਨੇ ਤੁਸੀਂ ਇੱਥੇ ਸੱਜਣ ਬੈਠੇ ਹੋ, ਕੋਈ ਇੱਕ ਜਣਾ ਵੀ ਹੱਥ ਖੜਾ ਕਰਕੇ ਕਹਿ ਦੇਵੇ ਕਿ ਕਿਸੇ ਦਾ ਬਿਜਲੀ ਦਾ ਬਿੱਲ ਆਉਂਦਾ। ਮੇਰਾ ਖਿਆਲ ਕਿਸੇ ਦਾ ਬਿਜਲੀ ਦਾ ਬਿੱਲ ਨਹੀਂ ਆਉਂਦਾ। 90% ਘਰਾਂ ਦੀ ਬਿਜਲੀ ਮਾਫ ਕੀਤੀ ਆ। ਐਜੂਕੇਸ਼ਨ ਵੱਲ ਧਿਆਨ ਦਿੱਤਾ, ਹੈਲਥ ਵੱਲ ਧਿਆਨ ਦਿੱਤਾ, ਹਰ ਚੰਗੇ ਕੰਮ ਵੱਲ ਧਿਆਨ ਦਿੱਤਾ ਤਾਂ ਕਿ ਪੰਜਾਬ ਦੇ ਲੋਕਾਂ ਦੀ ਸੇਵਾ ਕਰ ਸਕੀਏ, ਲੋਕ ਭਲਾਈ ਦੇ ਕੰਮ ਕਰ ਸਕੀਏ। ਪਹਿਲੀਆਂ ਸਰਕਾਰਾਂ ਦੀ ਤਰ੍ਹਾਂ ਨਹੀਂ, ਪਹਿਲੇ ਲੀਡਰਾਂ ਦੀ ਤਰ੍ਹਾਂ ਨਹੀਂ ਜੋ ਆਪਣੇ ਇਲਾਕੇ ਦੇ ਵਿੱਚ ਪਹਿਲਾਂ ਹੁੰਦਾ ਸੀ। ਤੁਸੀਂ ਪਿਛਲੇ 5 ਸਾਲ ਦੀ ਕਾਰਗੁਜ਼ਾਰੀ ਕਾਂਗਰਸ ਪਾਰਟੀ ਦੀ ਦੇਖੀ ਆ, ਜੋ ਕੁਝ ਹੋਇਆ ਤੁਹਾਡੇ ਸਾਹਮਣੇ ਆ। ਮੈਂ ਉਹ ਦੁਹਰਾਉਣਾ ਨਹੀਂ ਚਾਹੁੰਦਾ, ਪਰ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ 2 ਸਾਲਾਂ 'ਚ ਚੰਗੇ ਕੰਮ ਦੀ ਪਹਿਲ ਦਿੱਤੀ ਆ, ਕਿਸੇ ਨੂੰ ਨਾਰਾਜ਼ ਨਹੀਂ ਹੋਣ ਦਿੱਤਾ। ਇਸ ਲਈ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜੀ 1 ਤਰੀਕ ਨੂੰ ਬੜਾ ਹੀ ਨੌਜਵਾਨ ਵੀਰ ਆ ਸਰਦਾਰ malvinder ਸਿੰਘ kang ਜੀ, ਅਗਾਂਹ ਵਧੂ ਸੋਚਦੇ ਆ, 1 ਤਰੀਕ ਨੂੰ ਤਕੜੇ ਹੋ ਕੇ ਝਾੜੂ ਦੇ ਬਟਨ ਤੇ ਨਿਸ਼ਾਨ ਤੇ ਮੋਹਰਾਂ ਲਾ ਕੇ ਸਰਦਾਰ ਮਲਵਿੰਦਰ ਸਿੰਘ ਕੰਗ ਜੀ ਨੂੰ ਕਾਮਯਾਬ ਕਰਿਓ। ਇਹਨਾਂ ਦਾ ਅਗਰ 13 ਦੀਆਂ 13 ਸੀਟਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿੱਤਦੀ ਆ, ਤਾਂ ਜਿਹੜੀ ਸੈਂਟਰ ਦੀ ਮੋਦੀ ਸਰਕਾਰ ਆ, ਅਗਰ ਅਸੀਂ ਰੂਰਲ ਡਿਵੈਲਪਮੈਂਟ ਦੇ ਫੰਡ ਦੇ ਪੈਸੇ ਦੇਖ ਲਈਏ, ਉਹਦੀ ਰੋਕ ਲਾ ਰੱਖੀ ਆ। ਅਸੀਂ ਮੁਹੱਲਾ ਕਲੀਨਿਕ ਪੰਜਾਬ 'ਚ ਬਣਾਉਣੇ ਸ਼ੁਰੂ ਕੀਤੇ, 750 ਕਰੋੜ ਰੁਪਇਆ ਉਹਦਾ ਰੋਕ ਲਿਆ। ਲੇਕਿਨ ਇੱਕ ਗੱਲ ਦਾ ਵਾਅਦਾ ਕਰਦੇ ਆ, ਜਦੋਂ ਇਹ 13 ਐਮਪੀ ਜਿੱਤ ਕੇ ਜਾਣੇ ਆ, ਸਰਕਾਰ ਕਿਸੇ ਦੀ ਸੈਂਟਰ 'ਚ ਹੋਵੇ, ਕਿਸੇ ਦੀ ਜ਼ਰੂਰਤ ਨਹੀਂ ਪੈਣੀ ਪੈਸੇ ਰੋਕ ਲਵੇ, ਕਿਉਂਕਿ 13 ਦੇ 13 ਨੇ ਆਵਾਜ਼ਾਂ ਜਦੋਂ ਪੰਜਾਬ ਦੇ ਹਿੱਤਾਂ ਦੀਆਂ ਕੱਢਣੀਆਂ ਤਾਂ ਪੰਜਾਬ ਦੇ ਜਿਹੜੇ ਪੈਸੇ ਆ ਸਾਨੂੰ ਮਿਲ ਜਾਣੇ ਆ। ਇਸ ਲਈ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਜਿਨ੍ਹਾਂ ਦਾ ਤੁਸੀਂ ਕਾਫੀ ਦੇਰ ਤੋਂ ਇੰਤਜ਼ਾਰ ਕਰਦੇ ਰਹੇ ਸਨ, ਸਾਡੇ ਅਨੰਦਪੁਰ ਸਾਹਿਬ ਦੇ ਹਲਕਾ ਦੇ ਉਮੀਦਵਾਰ ਮਾਲਵਿੰਦਰ ਸਿੰਘ ਜੀ ਕੰਗ। ਇੱਕ ਦੋ ਮੈਂ ਨਾਅਰੇ ਲਾਣਾ, ਉਹਨਾਂ ਤੋਂ ਬਾਅਦ ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਮਾਲਵਿੰਦਰ ਸਿੰਘ ਕੰਗ ਜਿੰਦਾਬਾਦ। ਜਿੱਤੇਗਾ ਬਈ ਜਿੱਤੇਗਾ, ਜਿੱਤੇਗਾ ਬਈ ਜਿੱਤੇਗਾ। ਹੁਣ ਤੁਹਾਡੇ ਸਾਹਮਣੇ ਮਾਲਵਿੰਦਰ ਸਿੰਘ ਜੀ ਕੰਗ, ਜਿਹੜੇ ਸਾਡੇ ਹਲਕੇ ਦੀ ਪੰਜਾਬ ਦੀ ਆਵਾਜ਼ ਪਾਰਲੀਮੈਂਟ ਦੇ ਵਿੱਚ ਗੂੰਜੇਗੀ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ। ਮਲਵਿੰਦਰ ਸਿੰਘ ਜੀ ਕੰਗ, ਸਾਡੇ ਉਮੀਦਵਾਰ ਆਮ ਆਦਮੀ ਪਾਰਟੀ ਤੋਂ।
ਬਹੁਤ ਬਹੁਤ ਧੰਨਵਾਦ ਅੰਕਲ। ਸਾਰੇ ਹੀ ਸਤਿਕਾਰਯੋਗ ਜਾਡਲਾ ਪਿੰਡ ਦੇ ਬਹੁਤ ਹੀ ਸਤਿਕਾਰਯੋਗ ਮੇਰੀਆਂ ਮਾਵਾਂ ਭੈਣਾਂ, ਸਾਡੇ ਬਜ਼ੁਰਗ, ਸਾਡੇ ਨੌਜਵਾਨ ਸਾਥੀ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ, ਬਹੁਤ ਲੰਮਾ ਸਮਾਂ ਤੋਂ ਤੁਸੀਂ ਇੰਤਜ਼ਾਰ ਕਰ ਰਹੇ, ਤਕਰੀਬਨ 1.5-2 ਘੰਟੇ ਦੇਰੀ ਨਾਲ ਅਸੀਂ ਪਹੁੰਚੇ ਹਾਂ, ਉਹਦੇ ਲਈ ਹੱਥ ਜੋੜ ਕੇ ਮਾਫੀ ਔਰ ਤੁਹਾਡਾ ਧੰਨਵਾਦ ਕਿ ਤੁਸੀਂ ਇੱਡੀ ਵੱਡੀ ਤਾਦਾਦ 'ਚ ਅਸ਼ੀਰਵਾਦ ਦੇਣ ਲਈ ਇੱਥੇ ਮੌਜੂਦ ਹੋ। ਮੈਂ ਆਪਣੇ ਛੋਟੇ ਵੀਰ ਵਨੀਤ ਦਾ, ਜਿਹੜਾ ਸਾਡੇ ਯੂਥ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਹੈ, ਜਿਹਦਾ ਆਪਣਾ ਇਹ ਨਗਰ ਹੈ, ਉਹਦਾ ਵੀ ਧੰਨਵਾਦ ਕਰਦਾ ਹਾਂ ਕਿ ਉਹਦੇ ਪ੍ਰਯਾਸ ਸਦਕਾ ਤੁਹਾਡੇ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ। ਅੱਜ ਅਸੀਂ ਸਾਡੇ ਹਲਕਾ ਇੰਚਾਰਜ lalit mohan pathak ਜੀ ਦੀ ਅਗਵਾਈ 'ਚ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਜਿਹੜੀ Nawanshahr ਤੋਂ, ਉਹ ਤੁਹਾਡੇ ਕੋਲ ਬੇਨਤੀਆਂ ਲੈ ਕੇ ਆਏ। ਲੋਕ ਸਭਾ ਦੀ ਚੋਣ ਹੈ 1 ਜੂਨ ਨੂੰ, ਤੁਸੀਂ ਸਾਰੇ ਆਪਣੀ ਆਪਣੀ ਵੋਟ ਜਿਹੜੀ ਆ, ਮਤ ਦਾ ਅਧਿਕਾਰ ਜਿਹੜਾ ਤੁਹਾਡਾ ਹੈ, ਉਹ ਮਤਦਾਨ ਕਰਨ ਜਾ ਰਹੇ ਹੋ। ਔਰ ਆਮ ਆਦਮੀ ਪਾਰਟੀ ਨੇ ਮੈਨੂੰ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ ਵੱਲੋਂ ਮੈਨੂੰ ਸ਼੍ਰੀ ਅਨੰਦਪੁਰ ਸਾਹਿਬ ਸੀਟ ਦਾ ਕੈਂਡੀਡੇਟ ਬਣਾਇਆ ਗਿਆ। ਉਸ ਨਾਤੇ ਮੈਂ ਤੁਹਾਨੂੰ ਬੇਨਤੀਆਂ ਕਰਨ ਵਾਸਤੇ ਹਾਜ਼ਰ ਹੋਇਆ। ਅੱਜ ਅਸੀਂ ਜਿਹੜਾ ਇਲੈਕਸ਼ਨ ਹੈ ਉਹ ਦੋ ਮੁੱਦਿਆਂ ਤੇ ਲੜ ਰਹੇ ਹਾਂ। ਇੱਕ ਤੇ ਜਿਹੜੀ 2 ਸਾਲ ਪਹਿਲਾਂ ਤੁਸੀਂ ਸਰਕਾਰ ਬਣਾਈ ਸੀ, ਸਾਰੇ ਸਤਿਕਾਰਯੋਗ ਸਾਡੇ ਦੁਕਾਨਦਾਰ ਭਰਾ ਵੀ ਬੈਠੇ ਆ, ਉਹਨਾਂ ਦਾ ਵੀ ਮੈਂ ਧੰਨਵਾਦ ਵੀ ਕਰਦਾ, ਤੁਹਾਨੂੰ ਪ੍ਰਣਾਮ ਵੀ ਕਰਦਾ। ਜਿਹੜੀ 2 ਸਾਲ ਪਹਿਲਾਂ ਤੁਸੀਂ ਸਰਕਾਰ ਬਣਾਈ ਸੀ, ਉਹਨੇ 2 ਸਾਲ 'ਚ ਜੋ ਕੰਮ ਕੀਤੇ ਆ, 43,000 ਸਰਕਾਰੀ ਨੌਕਰੀਆਂ ਦਿੱਤੀਆਂ, ਕੋਈ ਰਿਸ਼ਵਤ ਨਹੀਂ, ਕੋਈ ਭਾਈ ਭਤੀਜਾਵਾਦ ਨਹੀਂ, ਕੋਈ ਸਿਫਾਰਿਸ਼ ਨਹੀਂ, ਕਾਬਲੀਅਤ ਤੇ ਮੈਰਿਟ। ਅੱਜ 90% ਜਿਹੜੇ ਬਿਜਲੀ ਦੇ ਬਿੱਲ ਹੈ ਪੰਜਾਬ ਦੇ ਪਰਿਵਾਰਾਂ ਨੂੰ ਜ਼ੀਰੋ ਆ ਰਿਹਾ। ਅਕਾਲੀ, ਕਾਂਗਰਸੀ, ਭਾਜਪਾ ਦੇ ਸਮੇਂ ਥਰਮਲ ਪਲਾਂਟ ਵੇਚੇ ਜਾ ਰਹੇ ਸੀ, ਲੇਕਿਨ ਭਗਵੰਤ ਮਾਨ ਜੀ ਖਰੀਦ ਵੀ ਰਿਹਾ ਹੈ ਔਰ 90% ਲੋਕਾਂ ਨੂੰ ਬਿਜਲੀ ਜਿਹੜੀ ਆ ਇਸ ਮਹਿੰਗਾਈ ਦੇ ਜ਼ਮਾਨੇ, ਕਿਉਂਕਿ ਮਹਿੰਗਾਈ ਦੇਸ਼ ਦੇ ਸਭ ਤੋਂ ਇਤਿਹਾਸ ਸਭ ਤੋਂ ਵੱਡੇ ਸਤਰ ਤੇ ਪਹੁੰਚ ਗਈ ਹੈ, 90% ਲੋਕਾਂ ਨੂੰ ਬਿਜਲੀ ਫ੍ਰੀ ਭਗਵੰਤ ਮਾਨ ਦੀ ਸਰਕਾਰ ਨੇ ਦਿੱਤੀ ਹੈ। ਟੋਲ ਪਲਾਜ਼ੇ ਬੰਦ ਕੀਤੇ ਜਾ ਰਹੇ ਹੈ, ਨਹੀਂ ਤੇ ਪੰਜਾਬ ਤੇ ਰਿਵਾਜ ਹੀ ਸੀ ਕਿ ਟੋਲ ਪਲਾਜ਼ਾ ਇੱਕ ਵਾਰ ਲੱਗ ਗਿਆ ਫਿਰ ਦਸ਼ਕਾਂ ਤੱਕ, ਕਿਉਂਕਿ ਜਿਹੜੀਆਂ ਸੱਤਾਧਾਰੀ ਪਾਰਟੀਆਂ ਸੀ ਉਹ ਕਮਿਸ਼ਨ ਲੈਂਦੀਆਂ ਰਹਿੰਦੀਆਂ ਸੀ ਟੋਲ ਪਲਾਜ਼ਾ ਤੋਂ, ਟੋਲ ਪਲਾਜ਼ਾ ਚੱਲਦਾ ਹੀ ਰਹਿੰਦਾ ਸੀ, ਚੱਲਦਾ ਹੀ ਰਹਿੰਦਾ ਸੀ। ਅੱਜ ਭਗਵੰਤ ਮਾਨ ਦੀ ਸਰਕਾਰ ਨੇ 2 ਸਾਲਾਂ 'ਚ 16 ਟੋਲ ਪਲਾਜ਼ੇ ਪੰਜਾਬ 'ਚ ਬੰਦ ਕੀਤੇ ਆ ਔਰ ਪੰਜਾਬ ਦੇ ਲੋਕਾਂ ਨੂੰ ਇੱਕ ਵੱਡੀ ਰਾਹਤ ਦੇਣ ਦਾ ਕੰਮ ਕੀਤਾ ਹੈ। ਅਸੀਂ ਹੁਣੇ ਗੁਜ਼ਰ ਰਹੇ ਸੀ ਹਾਈਵੇ ਤੋਂ, ਸੜਕ ਸੁਰੱਖਿਆ ਫੋਰਸ। ਸੜਕ ਸੁਰੱਖਿਆ ਫੋਰਸ ਦਾ ਮਕਸਦ ਇੱਕੋ ਹੀ ਹੈ ਕਿ ਹਰ ਮਹੀਨੇ ਪੰਜਾਬ ਦੀਆਂ ਸੜਕਾਂ ਤੇ ਐਕਸੀਡੈਂਟ ਦੀਆਂ ਵਾਰਦਾਤਾਂ 'ਚ 500 ਲੋਕ, ਇਹ ਸਰਕਾਰੀ ਅੰਕੜਾ ਹੈ, 500 ਲੋਕ ਹਰ ਮਹੀਨੇ ਐਕਸੀਡੈਂਟ ਨਾਲ ਮਰਦੇ ਸੀ ਪੰਜਾਬ ਦੀਆਂ ਸੜਕਾਂ ਤੇ। ਔਰ ਜਦੋਂ ਦੀ ਤੁਹਾਡੀ ਸਰਕਾਰ ਭਗਵੰਤ ਮਾਨ ਨੇ SSF ਸੜਕ ਸਿਕਿਉਰਿਟੀ ਫੋਰਸ ਜਿਹੜੀ ਹੈ ਉਹ ਬਣਾ ਕੇ ਆਪਣੇ ਜਵਾਨ ਤੈਨਾਤ ਕੀਤੇ ਆ, ਅੱਜ ਇਹ ਅੰਕੜਾ ਸਿਰਫ ਤੇ ਸਿਰਫ 3 ਤੇ ਆ ਗਿਆ। ਅਸੀਂ ਕਹਿੰਦੇ ਆ ਜਿਹੜੇ 3 ਵੀ ਲੋਕ ਜਾਨਾਂ ਜਾਂਦੀਆਂ ਉਹ ਵੀ ਬਹੁਤ ਮੰਦਭਾਗੀਆਂ, ਲੇਕਿਨ ਭਗਵੰਤ ਮਾਨ ਦੀ ਸਰਕਾਰ ਦੀ ਜਿਹੜੀ ਸੰਵੇਦਨਸ਼ੀਲਤਾ ਹੈ ਆਪਣੇ ਲੋਕਾਂ ਨੂੰ ਲੈ ਕੇ, ਉਹਦੀ ਬਦੌਲਤ ਦੇਸ਼ 'ਚ ਪੰਜਾਬ ਪਹਿਲਾ ਸੂਬਾ ਹੈ ਜਿੱਥੇ ਸੜਕ ਸੁਰੱਖਿਆ ਫੋਰਸ ਜਿਹੜੀ ਹੈ ਉਹ ਲਾਗੂ ਕੀਤੀ ਗਈ ਔਰ ਲੋਕਾਂ ਦੀਆਂ ਜਾਨਾਂ ਬਚਾਈਆਂ ਗਈਆਂ। ਇਸੇ ਤਰੀਕੇ ਨਾਲ ਪਹਿਲਾਂ ਮਾਸਟਰ ਜਿਹੜੇ ਸੀ ਸਾਡੇ ਇੱਕ ਪੈਨਸ਼ਨ ਲੈਂਦੇ, ਕੋਈ ਵੀ EMPLOYEE Punjab ਦਾ ਇੱਕ ਪੈਨਸ਼ਨ ਲੈਂਦਾ ਸੀ, ਲੇਕਿਨ ਲੀਡਰ ਜਿਹੜੇ ਆ ਉਹ 9-9 ਪੈਨਸ਼ਨਾਂ ਲੈਂਦੇ ਸੀ। ਭਗਵੰਤ ਮਾਨ ਦੀ ਸਰਕਾਰ ਨੇ ਆ ਕੇ ਇਹ ਰਿਵਾਇਤ ਜਿਹੜੀ ਆ ਉਹ ਖਤਮ ਕੀਤੀ ਆ ਔਰ ਅੱਜ MLA ਨੂੰ ਵੀ ਇੱਕ ਪੈਨਸ਼ਨ ਹੈ ਔਰ ਸਮਾਜ ਦੇ ਬਾਕੀ ਜਿਹੜੇ ਕਰਮਚਾਰੀ ਹੈ ਉਹਨਾਂ ਨੂੰ ਤੇ ਆਲਰੇਡੀ ਇੱਕ ਪੈਨਸ਼ਨ ਸੀ। ਇਹ ਪੈਨਸ਼ਨਾਂ ਦਾ ਜਿਹੜਾ ਵੱਡਾ ਸਕੈਂਡਲ, ਜਿਹੜਾ ਵੱਡੀ ਮੋਨੋਪੋਲੀ ਸੀ, ਉਹ ਤੁਹਾਡੀ ਸਰਕਾਰ ਨੇ ਖਤਮ ਕੀਤੀ ਹੈ। ਅਸੀਂ ਪੂਰਾ ਇਲੈਕਸ਼ਨ ਆਪਣੀ ਸਰਕਾਰ ਦੀਆਂ ਉਪਲਬਧੀਆਂ ਤੇ, ਗਵਰਨੈਂਸ ਤੇ ਔਰ ਲੋਕਾਂ ਦੀਆਂ ਜ਼ਰੂਰਤਾਂ ਤੇ ਲੜ ਰਹੇ ਹਾਂ। ਅੱਜ ਆਮ ਆਦਮੀ ਕਲੀਨਿਕ ਜਿਹੜੇ ਬਣਾਏ ਗਏ, ਸਕੂਲ ਆਫ ਐਮੀਨੈਂਸ ਬਣਾਏ ਜਾ ਰਹੇ ਆ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਦਾ ਮੰਨਣਾ ਹੈ ਕਿ ਬੱਚਿਆਂ ਦੀ ਪੜ੍ਹਾਈ ਤੇ ਬਜ਼ੁਰਗਾਂ ਦੀ ਦਵਾਈ, ਦੋ ਖਰਚੇ ਪਰਿਵਾਰਾਂ ਤੋਂ ਘਟ ਜਾਣ ਤੇ ਉਸ ਪਰਿਵਾਰ ਦੀ ਖੁਸ਼ਹਾਲੀ ਕੋਈ ਰੋਕ ਨਹੀਂ ਸਕਦਾ। ਔਰ ਇਸੇ ਕਰਕੇ 800 ਕਲੀਨਿਕ 'ਚ 1.5 ਕਰੋੜ ਲੋਕਾਂ ਨੇ ਇਲਾਜ ਕਰਾਇਆ, ਜਿਹਦੇ 40 ਤੋਂ ਵੱਧ ਟੈਸਟ ਫ੍ਰੀ ਹੈ ਔਰ ਲਗਾਤਾਰ ਲੋਕ ਜਿਹੜੇ ਆ ਉੱਥੇ ਆਪਣਾ ਇਲਾਜ ਕਰਵਾ ਰਹੇ ਆ। ਜਿਹੜੇ ਪ੍ਰਾਈਵੇਟ ਹਸਪੀਟਲਾਂ 'ਚ ਹਜ਼ਾਰਾਂ ਰੁਪਈਆ ਲੱਗਦਾ ਸੀ, ਅੱਜ ਆਮ ਆਦਮੀ ਪਾਰਟੀ ਨੇ ਆਮ ਆਦਮੀ ਕਲੀਨਿਕ, ਮੁਹੱਲਾ ਕਲੀਨਿਕ ਬਣਾ ਕੇ ਆਪਣੇ ਲੋਕਾਂ ਦੀ ਸਿਹਤ ਵਾਲੇ ਪਾਸੇ ਧਿਆਨ ਵੀ ਦਿੱਤਾ ਹੈ। ਹਜੇ ਕਿਉਂਕਿ ਮੋਦੀ ਸਾਹਿਬ 750 ਕਰੋੜ ਰੁਪਈਆ ਸਾਡਾ ਦੇ ਨਹੀਂ ਰਹੇ ਜਿਹੜਾ ਹੈਲਥ ਮਿਸ਼ਨ ਦਾ ਸੀ, ਜਿਹਦੇ ਨਾਲ ਹਰੇਕ ਵੱਡੀ ਪੰਚਾਇਤ ਔਰ ਬਲਾਕ ਆਮ ਆਦਮੀ ਕਲੀਨਿਕ ਬਣਾਏ ਜਾਣਗੇ ਤਾਂ ਕਿ ਲੋਕਾਂ ਨੂੰ ਜਿਹੜੀ ਦਵਾਈਆਂ ਦਾ ਵੱਡਾ ਆਰਥਿਕ ਬੋਝ ਹੈ ਉਹ ਘਟਾਇਆ ਜਾਵੇ। ਸਕੂਲ ਆਫ ਐਮੀਨੈਂਸ, ਸਰਕਾਰੀ ਸਕੂਲ ਬਿਹਤਰ ਬਣਾਉਣ ਦੇ ਪਿੱਛੇ ਇੱਕੋ ਹੀ ਇਰਾਦਾ ਹੈ ਕਿ ਜਿਹੜੀ ਅਸੀਂ ਪ੍ਰਾਈਵੇਟ ਸਕੂਲਾਂ 'ਚ ਹਜ਼ਾਰਾਂ ਰੁਪਈਆ ਬੱਚਿਆਂ ਦੀਆਂ ਫੀਸਾਂ ਭਰਦੇ ਹਾਂ, ਉਸ ਆਰਥਿਕ ਬੋਝ ਤੋਂ ਲੋਕਾਂ ਨੂੰ ਜਿਹੜਾ ਹੈ ਉਹ ਰਾਹਤ ਦੇਣੀ ਹੈ। ਔਰ ਆਉਣ ਵਾਲੇ ਸਮੇਂ 'ਚ ਹਰੇਕ ਬਲਾਕ ਤੇ ਸਕੂਲ, ਸਕੂਲ ਆਫ ਐਮੀਨੈਂਸ ਔਰ ਜਿਹੜੇ ਸਾਡੇ ਸਰਕਾਰੀ ਸਕੂਲ ਹੈ ਉਹਨਾਂ ਨੂੰ ਬਿਹਤਰ ਬਣਾਵਾਂਗੇ। ਔਰ ਤੁਹਾਨੂੰ ਜਾਣ ਕੇ ਇਸ ਗੱਲ ਦੀ ਖੁਸ਼ੀ ਹੋਊਗੀ ਕਿ ਭਗਵੰਤ ਮਾਨ ਦੀ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਹੈ, 10,000 ਬੱਚੇ ਜਿਹੜੇ ਆ ਇੱਕ ਸਾਲ 'ਚ ਪ੍ਰਾਈਵੇਟ ਸਕੂਲਾਂ ਚੋਂ ਸਰਕਾਰੀ ਸਕੂਲਾਂ 'ਚ ਜਿਹੜੀ ਆ ਐਨਰੋਲ ਹੋਏ ਆ ਔਰ ਵੱਡਾ ਆਰਥਿਕ ਬੋਝ ਪਰਿਵਾਰਾਂ ਤੋਂ ਇਹ ਘਟਾਇਆ। ਅੱਜ ਕਿਸਾਨਾਂ ਨੂੰ, ਗੰਨਾ ਕਿਸਾਨਾਂ ਨੂੰ ਸਭ ਤੋਂ ਵੱਡਾ ਜ਼ਿਆਦਾ ਰੇਟ ਜਿਹੜਾ ਕੋਈ ਦੇ ਰਿਹਾ ਦੇਸ਼ 'ਚ, ਉਹ ਭਗਵੰਤ ਮਾਨ ਦੀ ਸਰਕਾਰ ਦੇ ਰਹੀ ਹੈ। ਅੱਜ ਲਗਾਤਾਰ ਕਿਸਾਨਾਂ ਨੂੰ ਨਿਰਵਿਘਨ ਬਿਜਲੀ। ਅਸੀਂ ਇੱਕ ਪਿਛਲੇ ਪਿੰਡ ਸੀਗੇ, ਉੱਥੇ ਲੋਕਾਂ ਨੇ ਆਪ ਦੱਸਿਆ ਸਾਨੂੰ ਕਿ ਸਾਡਾ 2 ਤੋਂ 2.5 ਲੱਖ ਰੁਪਈਆ ਇਸ ਕਰਕੇ ਬਚਿਆ ਕਿ ਲਗਾਤਾਰ ਸਾਨੂੰ ਬਿਜਲੀ ਮਿਲੀ, ਜਿਹਦੇ ਕਰਕੇ ਜਨਰੇਟਰ, ਡੀਜ਼ਲ ਇੰਜਨ ਨਹੀਂ ਚਲਾਉਣੇ ਪਏ ਔਰ ਡੀਜ਼ਲ ਨਹੀਂ ਫੁਕਿਆ ਔਰ ਲੋਕਾਂ ਦੇ ਜਨਰੇਟਰਾਂ ਨੂੰ ਜੰਗਾਲ ਲੱਗ ਰਿਹਾ ਹੈ। ਸੋ ਇੱਕ ਆਰਥਿਕ ਬੋਝ ਅਸੀਂ ਘਟਾ ਰਹੇ ਹਾਂ, ਸਾਡਾ ਇਹੀ ਮਕਸਦ ਹੈ। ਦੂਜੇ ਪਾਸੇ ਤੁਸੀਂ ਸਾਰੇ ਸੂਝਵਾਨ ਜਾਡਲੇ ਦੇ ਸਤਿਕਾਰਯੋਗ ਪਤਵੰਤੇ ਬੈਠੇ ਹੋ। ਅੱਜ ਦੇਸ਼ 'ਚ ਜਿਹੜੀ ਭਾਜਪਾ ਦੀ ਮੋਦੀ ਸਰਕਾਰ ਹੈ, ਉਹ ਲਗਾਤਾਰ ਭਾਈਚਾਰਿਆਂ 'ਚ ਨਫ਼ਰਤ ਫੈਲਾ ਰਹੀ ਹੈ, ਭਾਈਚਾਰਿਆਂ 'ਚ ਵੰਡ ਪਾ ਰਹੀ ਹੈ ਔਰ ਵੋਟਾਂ ਦੀ ਖਾਤਰ ਪ੍ਰਧਾਨ ਮੰਤਰੀ ਜੀ ਖੁਦ ਵੀ ਅੱਜ ਜਿਹੜਾ ਏਜੰਡਾ ਉਹ ਗਵਰਨੈਂਸ ਦਾ ਨਹੀਂ ਦੱਸਦੇ, ਨਾ ਉਹ ਦੱਸਦੇ ਸੀ ਨੌਕਰੀਆਂ ਦਿੱਤੀਆਂ ਕਿ ਨਹੀਂ ਦਿੱਤੀਆਂ, ਨਾ ਮਹਿੰਗਾਈ ਤੇ ਗੱਲ ਕਰਦੇ ਆ, ਨਾ ਬੇਰੋਜ਼ਗਾਰੀ ਤੇ ਗੱਲ ਕਰਦੇ ਆ। ਪ੍ਰਧਾਨ ਮੰਤਰੀ ਜੀ ਗੱਲ ਵੀ ਕਰਦੇ ਆ ਤੇ ਸ਼ਮਸ਼ਾਨ ਤੇ ਕਬਰਸਤਾਨ ਤੇ ਕਰਦੇ ਆ, ਮੰਗਲ ਸੂਤਰ ਤੇ ਕਰਦੇ ਆ, ਭਾਰਤ ਪਾਕਿਸਤਾਨ ਤੇ ਕਰਦੇ ਆ। ਇੱਥੋਂ ਇਹ ਪਤਾ ਲੱਗਦਾ ਹੈ ਕਿ ਮੋਦੀ ਸਾਹਿਬ ਦੀ ਜਿਹੜੀ ਸਰਕਾਰ ਹੈ ਉਹ 10 ਸਾਲਾਂ 'ਚ ਪੂਰੀ ਤਰ੍ਹਾਂ ਫੇਲ ਰਹੀ ਹੈ। ਔਰ ਸਭ ਤੋਂ ਵੱਡਾ ਉਦਾਹਰਣ ਇਹਦਾ ਮੈਂ ਦਿੰਦਾ ਕਿ ਪ੍ਰਧਾਨ ਮੰਤਰੀ ਜੀ 75 ਸਾਲ ਦੀ ਉਮਰ 'ਚ ਤੀਜੀ ਵਾਰ ਪੀਐਮ ਬਣਨਾ ਚਾਹੁੰਦੇ ਆ, ਲੇਕਿਨ 18 ਸਾਲ ਦਾ ਇੱਕ ਨੌਜਵਾਨ ਜਿਹੜਾ ਫੌਜ ਭਰਤੀ ਹੋ ਕੇ ਦੇਸ਼ ਸੇਵਾ ਕਰਦਾ ਹੈ, ਉਹਨੂੰ 21 ਸਾਲ ਦੀ ਉਮਰ 'ਚ ਰਿਟਾਇਰ ਕੀਤਾ ਜਾ ਰਿਹਾ। ਇਹ ਵੱਡੀ ਜਿਹੜੀ ਸਾਡੇ ਦੇਸ਼ 'ਚ ਸਾਡੇ ਨਾਲ ਬੇਇਨਸਾਫੀ ਹੈ। ਇਸ ਕਰਕੇ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨਾ ਆ, ਸੂਬਿਆਂ ਦੇ ਹੱਕ ਮਾਰੇ ਜਾ ਰਹੇ, ਸਾਡੇ ਪੈਸੇ ਰੋਕੇ ਜਾ ਰਹੇ ਹੈ। ਭਗਵੰਤ ਮਾਨ ਦੀ ਇਮਾਨਦਾਰ ਸਰਕਾਰ ਨੂੰ ਕੰਮ ਨਾ ਕਰ ਪਾਵੇ। ਹਰ ਰੋਜ਼ ਗਵਰਨਰ ਦਿੱਲੀ 'ਚ ਲੈਫਟੀਨੈਂਟ ਗਵਰਨਰ ਰੋਜ਼ ਜਿਹੜੇ ਆ ਸਰਕਾਰ ਦੇ ਕੰਮਾਂ 'ਚ ਦਖਲਅੰਦਾਜ਼ੀ ਕਰਦੇ ਆ। ਸਾਡਾ ਪੈਸਾ ਰੋਕਿਆ ਜਾ ਰਿਹਾ। 8000 ਕਰੋੜ ਤੋਂ ਜ਼ਿਆਦਾ ਪੈਸਾ ਰੂਰਲ ਡਿਵੈਲਪਮੈਂਟ ਫੰਡ, ਜਿਹਦੇ ਨਾਲ ਸੜਕਾਂ ਬਣਨੀਆਂ, ਮੰਡੀਆਂ ਬਣਨੀਆਂ, ਪੇਂਡੂ ਸੜਕਾਂ ਬਣਨੀਆਂ, ਪਿਛਲੇ 1.5 ਸਾਲ ਤੋਂ ਮੋਦੀ ਸਾਹਿਬ ਦੇਣ ਨੂੰ ਤਿਆਰ ਨਹੀਂ ਹੈ। ਇਸ ਕਰਕੇ ਤੁਹਾਨੂੰ ਮੈਂ ਬੇਨਤੀ ਕਰਦਾ ਆ ਕਿ ਅੱਜ ਦੇਸ਼ ਦੇ ਸੰਵਿਧਾਨ ਤੇ ਜਿਹੜਾ ਖਤਰਾ ਹੈ, ਲੋਕਤੰਤਰ ਤੇ ਜਿਹੜਾ ਖਤਰਾ ਹੈ, ਉਹਨੂੰ ਬਚਾਉਣ ਲਈ ਆਮ ਆਦਮੀ ਪਾਰਟੀ ਦਾ ਸਾਥ ਦਿਓ। ਚੰਡੀਗੜ੍ਹ ਵਿੱਚ ਦੇਖਿਆ ਤੁਸੀਂ, ਦਿਨ ਦਿਹਾੜੇ ਬੀਜੇਪੀ ਨੇ ਇੱਕ ਮੇਅਰ ਦੇ ਇਲੈਕਸ਼ਨ 'ਚ ਵੋਟਾਂ ਦੀ ਚੋਰੀ ਕੀਤੀ ਔਰ ਕੈਮਰੇ 'ਚ ਫੜੇ ਗਏ। ਔਰ ਕੈਮਰੇ ਜਦੋਂ ਫੜੇ ਗਏ ਤੇ ਸੁਪਰੀਮ ਕੋਰਟ ਨੇ ਵੀ ਕਿਹਾ ਇਹ ਲੋਕਤੰਤਰ ਦਾ ਕਤਲ ਹੈ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, ਚਾਹੇ ਅਕਾਲੀ ਦਲ ਵਾਲੇ ਹੋਣ, ਚਾਹੇ ਭਾਜਪਾ ਦੀ ਨਫ਼ਰਤ ਦੀ ਰਾਜਨੀਤੀ, ਇਹਨਾਂ ਦੀ ਪੰਜਾਬ 'ਚ ਕੋਈ ਜਗ੍ਹਾ ਨਹੀਂ ਹੋਣੀ ਚਾਹੀਦੀ। ਔਰ ਜਿਹੜੇ ਕਾਂਗਰਸੀ ਆ, ਇਹ ਭਗੌੜੇ ਆ। ਜਿਹੜਾ ਸੰਗਰੂਰ ਦਾ ਸੀ ਉਹਨੂੰ ਅਨੰਦਪੁਰ ਸਾਹਿਬ ਲੜਾ ਰਹੇ ਆ, ਜਿਹੜਾ ਰਾਜਾ ਵੜਿੰਗ ਬਠਿੰਡੇ ਦਾ ਸੀ ਉਹਨੂੰ ਲੁਧਿਆਣੇ ਲੜਾ ਰਹੇ ਆ, ਜਿਹੜਾ ਮਨੀਸ਼ ਤਿਵਾਰੀ ਤੁਹਾਡੇ ਕੋਲ ਵੋਟਾਂ ਲੈ ਕੇ ਧੋਖਾ ਕਰਕੇ ਗਿਆ ਉਹ ਹੁਣ ਚੰਡੀਗੜ੍ਹ ਭੱਜ ਗਿਆ, ਤੇ ਜਿਹੜਾ ਚਰਨਜੀਤ ਸਿੰਘ ਚੰਨੀ ਹੈ ਫਤਿਹਗੜ੍ਹ ਸਾਹਿਬ ਦੀ ਬਜਾਏ ਉਹ ਜਲੰਧਰ ਇਲੈਕਸ਼ਨ ਲੜ ਰਿਹਾ, ਕਿਉਂਕਿ ਇਹ ਲੋਕ ਜਿੱਥੋਂ ਇੱਕ ਵਾਰ ਇਲੈਕਸ਼ਨ ਲੜ ਲੈਂਦੇ ਆ ਦੁਬਾਰਾ ਲੋਕਾਂ ਨੂੰ ਫੇਸ ਨਹੀਂ ਕਰ ਸਕਦੇ, ਲੋਕਾਂ ਨਾਲ ਧੋਖਾ ਕਰਦੇ ਆ, ਕਰਪਸ਼ਨ ਕਰਦੇ ਆ, ਆਪਣੇ ਸਰਮਾਏ ਬਣਾਉਂਦੇ ਆ। ਔਰ ਇਹਨਾਂ ਕਾਂਗਰਸੀ ਅਕਾਲੀ ਭਾਜਪਾ ਨੇ ਪਿਛਲੇ 70 ਸਾਲਾਂ 'ਚ ਪੰਜਾਬ ਤੇ ਕਰਜ਼ੇ ਚੜਾਏ ਤੇ ਆਪਣੇ ਵੱਡੇ ਵੱਡੇ ਮਹਿਲ ਬਣਾਏ। ਅੱਜ ਇੱਕ ਇਮਾਨਦਾਰ ਸਰਕਾਰ ਪੰਜਾਬ 'ਚ ਆਈ ਹੈ। ਆਮ ਆਦਮੀ ਪਾਰਟੀ ਨੇ ਮੈਨੂੰ ਲੋਕ ਸਭਾ ਦੀ ਟਿਕਟ ਦੇ ਕੇ ਤੁਹਾਡਾ ਆਸ਼ੀਰਵਾਦ ਲੈਣ ਆਇਆ। ਮੈਂ ਜ਼ਰੂਰ ਆਪਣੇ ਬਾਰੇ ਦੱਸੂੰਗਾ। ਮੈਂ ਪੰਜਾਬ ਯੂਨੀਵਰਸਿਟੀ ਦੀ ਵਿਦਿਆਰਥੀ ਰਾਜਨੀਤੀ ਚੋਂ ਲਗਾਤਾਰ 2 ਵਾਰ ਪ੍ਰੈਜ਼ੀਡੈਂਟ ਜਿੱਤਿਆ, 8 ਸਾਲ ਬਤੌਰ ਸੈਨੇਟ ਮੈਂਬਰ ਪੰਜਾਬ ਯੂਨੀਵਰਸਿਟੀ ਦੀ ਸਟੂਡੈਂਟ ਕੌਂਸਲ ਦਾ ਮੈਂਬਰ ਰਿਹਾ। ਸੰਘਰਸ਼ ਕਰਕੇ ਆਏ ਆ। ਹਮੇਸ਼ਾ ਪੰਜਾਬ ਦੇ ਭਾਈਚਾਰਿਆਂ ਨੂੰ ਮਜ਼ਬੂਤ ਕਰਨ ਲਈ, ਪੰਜਾਬੀਅਤ ਨੂੰ ਮਜ਼ਬੂਤ ਕਰਨ ਲਈ ਲੜਾਈ ਲੜੀ ਹੈ। ਇਸ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਇਸ ਵਾਰ ਝਾੜੂ ਦਾ ਬਟਨ ਦਬਾ ਕੇ 1 ਜੂਨ ਨੂੰ ਜਿਹੜੀਆਂ ਵੋਟਾਂ ਪੈ ਰਹੀਆਂ, ਆਪਣੇ ਇਸ ਭਰਾ ਨੂੰ, ਆਪਣੇ ਇਸ ਬੇਟੇ ਨੂੰ ਮੌਕਾ ਦਿਓ, ਕਿਉਂਕਿ ਦੇਸ਼ ਦੀ ਲੋਕ ਸਭਾ 'ਚ ਜਿਹੜੀ ਲੋਕਤੰਤਰ ਦਾ ਸਭ ਤੋਂ ਵੱਡਾ ਮੰਦਰ ਹੈ, ਉੱਥੇ ਉਹ ਬੰਦਾ ਭੇਜਿਓ ਜਿਹੜਾ ਬੁਲੰਦ ਆਵਾਜ਼ ਠੋਕ ਵਜਾ ਕੇ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਨੂੰ, ਪੰਜਾਬ ਦੇ ਹੱਕਾਂ ਵਾਸਤੇ, ਪੰਜਾਬ ਦੇ ਭਾਈਚਾਰਿਆਂ ਵਾਸਤੇ, ਦੇਸ਼ ਦੇ ਭਾਈਚਾਰੇ ਨੂੰ ਮਜ਼ਬੂਤ ਕਰਨ ਦੀ ਗੱਲ ਕਰੇ। ਔਰ ਮਹਿੰਗਾਈ, ਬੇਰੋਜ਼ਗਾਰੀ ਜਿਹੜੀ ਮੋਦੀ ਸਾਹਿਬ ਦੀ ਸਰਕਾਰ ਨੇ ਇਸ ਹੱਦ ਤੱਕ ਵਧਾਤੀ ਕਿ ਆਮ ਬੰਦੇ ਨੂੰ ਜਿਹੜਾ ਆ ਉਹ ਦੋ ਟਾਈਮ ਦੀ ਰੋਟੀ ਮੁਸ਼ਕਲ ਹੋ ਗਈ। ਨੌਜਵਾਨ ਬੇਰੋਜ਼ਗਾਰ ਹੈ। ਕਾਰਪੋਰੇਟ ਤੇ ਜਿਹੜੇ ਵੱਡੇ ਘਰਾਣੇ ਆ, ਉਹਨਾਂ ਤੋਂ ਸਾਡੇ ਦੁਕਾਨਦਾਰ, ਕਾਰੋਬਾਰ, ਜਿਹੜੇ ਸਾਡੇ ਕਾਰੋਬਾਰੀ ਭਰਾ ਆ, ਉਹਨਾਂ ਤੇ ਕਾਰਪੋਰੇਟ ਦੇ ਕਰਜ਼ੇ ਕਰਾਏ ਜਾ ਰਹੇ ਆ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, 1 ਜੂਨ ਨੂੰ ਇੱਕ ਇੱਕ ਵੋਟ ਪਾ ਕੇ ਆਪਣੇ ਭਰਾ ਨੂੰ, ਆਪਣੇ ਇਸ ਬੇਟੇ ਨੂੰ ਮੌਕਾ ਦਿਓ। ਠੋਕ ਵਜਾ ਕੇ ਪੰਜਾਬ ਦੇ ਹੱਕਾਂ ਦੀ ਗੱਲ ਕਰਾਂਗੇ, ਦੇਸ਼ ਦੇ ਭਾਈਚਾਰੇ ਨੂੰ ਮਜ਼ਬੂਤ ਕਰਨ ਦੀ ਗੱਲ ਕਰਾਂਗੇ। ਔਰ ਜਿਹੜੀ ਇਹ ਤਾਨਾਸ਼ਾਹੀ ਸਰਕਾਰ ਹੈ, ਜਿਹਦੇ ਏਜੰਟ ਅਕਾਲੀ ਦਲ ਵਾਲੇ ਆ, ਔਰ ਜਿਹੜੀ ਇਹ ਕਾਂਗਰਸ ਜਿਹਨੇ ਸਿਰਫ ਔਰ ਸਿਰਫ ਪੰਜਾਬ ਨੂੰ ਲੁੱਟਿਆ, ਇਹਨਾਂ ਨੂੰ ਮੂੰਹ ਲਾਉਣ ਦੀ ਲੋੜ ਨਹੀਂ ਹੈ। ਤੁਹਾਡੇ ਚਰਨਾਂ 'ਚ ਬੇਨਤੀ ਕਰਨ ਆਇਆ ਕਿ ਇੱਕ ਇੱਕ ਵੋਟ ਪਾ ਕੇ ਇਸ ਵਾਰ ਆਮ ਆਦਮੀ ਪਾਰਟੀ ਨੂੰ ਮੌਕਾ ਦਿਓ, ਲੋਕਤੰਤਰ ਨੂੰ, ਲੋਕਸ਼ਾਹੀ ਨੂੰ ਬਚਾਉਣ ਲਈ ਔਰ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ। ਜਿਹੜੇ ਸਾਡੇ ਨੈਸ਼ਨਲ ਸੁਪਰੀਮੋ ਹੈ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਲੜਾਈ ਹੈ, ਉਹ 'ਚ ਆਪਣਾ ਯੋਗਦਾਨ ਪਾਉਣ ਲਈ ਆਪਣੇ ਭਰਾ ਤੇ ਆਸ਼ੀਰਵਾਦ ਦਿਓ, ਕਿਉਂਕਿ 24 ਦਾ ਇਲੈਕਸ਼ਨ ਡਿਸਾਈਡ ਕਰੂਗਾ ਕਿ ਇਹ ਦੇਸ਼ ਲੋਕਸ਼ਾਹੀ ਨਾਲ ਚੱਲੂਗਾ ਜਾਂ ਤਾਨਾਸ਼ਾਹੀ ਨਾਲ। ਇਸ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਮੇਰੀ, ਜਾਡਲੇ ਵਾਲੇ ਸਾਰੇ ਸਤਿਕਾਰਯੋਗ ਭੈਣ ਭਰਾ ਬੈਠੇ, ਬਜ਼ੁਰਗ, ਨੌਜਵਾਨ, ਮੇਰੀਆਂ ਮਾਵਾਂ, ਕਿ ਇੱਕ ਇੱਕ ਵੋਟ ਪਾ ਕੇ ਝਾੜੂ ਦਾ ਬਟਨ ਦਬਾ ਕੇ ਇਸ ਵਾਰ ਮੌਕਾ ਦਿਓ, ਕਿਉਂਕਿ ਪੰਜਾਬ ਹੀ ਨਹੀਂ, ਦੇਸ਼ ਨੂੰ ਦੁਨੀਆ 'ਚ ਇੱਕ ਨੰਬਰ 1 ਬਣਾਉਣਾ ਹੈ ਔਰ ਦੇਸ਼ ਦੇ ਭਾਈਚਾਰੇ ਔਰ ਸੰਵਿਧਾਨ ਨੂੰ ਬਚਾਉਣਾ ਹੈ। ਉਹਦੇ ਲਈ ਆਮ ਆਦਮੀ ਪਾਰਟੀ ਠੋਕ ਵਜਾ ਕੇ ਲੜਾਈ ਲੜ ਰਹੀ ਹੈ। ਮਜ਼ਦੂਰ, ਕਿਸਾਨ, ਦੁਕਾਨਦਾਰ, ਕਰਮਚਾਰੀ, ਕਾਰੋਬਾਰੀ, ਹਰੇਕ ਉਹ ਤਬਕਾ ਜਿਹੜਾ ਇਮਾਨਦਾਰੀ ਨਾਲ ਦੇਸ਼ ਨੂੰ ਅੱਗੇ ਲੈ ਕੇ ਜਾਂਦਾ, ਉਸ ਤਬਕੇ ਨੂੰ ਅੱਗੇ ਵਧਾਉਣ ਲਈ, ਉਹਨਾਂ ਦੇ ਹੱਕਾਂ ਨੂੰ ਬਚਾਉਣ ਲਈ ਔਰ ਦੇਸ਼ ਦਾ ਭਾਈਚਾਰਾ ਔਰ ਸੰਵਿਧਾਨ ਬਚਾਉਣ ਲਈ ਇਸ ਵਾਰ ਤੁਸੀਂ ਝਾੜੂ ਦਾ ਬਟਨ ਦਬਾਇਓ। ਇੰਨੀਆਂ ਹੀ ਮੇਰੀਆਂ ਬੇਨਤੀਆਂ ਪ੍ਰਵਾਨ ਕਰਕੇ ਸਾਰੇ ਹੀ ਜਾਡਲੇ ਦੇ ਜਿਹੜੇ ਮੇਰੇ ਸਤਿਕਾਰਯੋਗ ਤੁਸੀਂ ਪਤਵੰਤੇ ਪਹੁੰਚੇ ਹੋ, ਜਿੱਥੇ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ, ਉੱਥੇ ਆਪਣੀ ਸਾਰੀ ਆਮ ਆਦਮੀ ਪਾਰਟੀ ਦੀ ਜਿਹੜੀ ਟੀਮ ਹੈ ਸਾਡੀ, ਜਿਹੜੀ ਲਗਾਤਾਰ ਤੁਹਾਡੇ ਸੁੱਖ ਦੁੱਖ ਸ਼ਾਮਿਲ ਰਹਿੰਦੀ ਆ, ਸਾਡੇ ਹਲਕਾ ਇੰਚਾਰਜ lalit mohan pathak ਜੀ, ਚਾਹੇ ਕੋਈ ਵੀ ਉਹਨਾਂ ਕੋਲ ਆ ਜਾਏ, ਦਿਨ ਹੋਵੇ ਰਾਤ ਹੋਵੇ, ਇਹ ਉਹ ਬੰਦਾ, ਇਹ ਉਹ ਇਨਸਾਨ ਹੈ ਜਿਹੜਾ ਹਮੇਸ਼ਾ ਤੁਹਾਡੇ ਸੁੱਖ ਦੁੱਖ 'ਚ ਖੜਾ ਹੈ ਔਰ ਅੱਗੇ ਵੀ ਖੜਾ ਰਹੂਗਾ। ਭਗਵੰਤ ਮਾਨ ਦੀ ਇਮਾਨਦਾਰ ਟੀਮ ਦੇ ਅਸੀਂ ਸਿਪਾਹੀ ਹੈ, ਚਾਹੇ ਮੈਂ ਹੋਵਾਂ, ਪਾਠਕ ਸਾਹਿਬ ਹੋਣ, ਸਾਡਾ ਗਗਨਵੀਰ ਬੈਠਾ ਮਾਰਕੀਟ ਕਮੇਟੀ ਦਾ ਚੇਅਰਮੈਨ ਵਨੀਤ ਬੈਠਾ, ਸਾਰੇ ਬੈਠੇ ਆ, ਤੁਹਾਡੇ ਬੇਟੇ ਆ, ਤੁਹਾਡੇ ਭਰਾ ਆ। ਇਸ ਵਾਰ ਆਸ਼ੀਰਵਾਦ ਦਿਓ ਔਰ ਦੇਸ਼ ਇੰਡੀਆ ਬਲਾਕ ਦੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਸਰਕਾਰ ਬਣਾਉਣ 'ਚ ਆਪਣਾ ਯੋਗਦਾਨ ਪਾਇਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ, ਜੈ ਹਿੰਦ।